ਵੈਸੇ ਤਾਂ ਤੁਸੀਂ ਜੋ ਥੰਬਨੇਲ ਦੇਖ ਕੇ ਕਲਿੱਕ ਕੀਤਾ ਹੈ, ਇਸ ਦਾ ਮਤਲਬ ਤੁਸੀਂ ਇਸ ਕੰਮ ਨੂੰ ਕਰਨ ਦੀ ਇੱਛਾ ਰੱਖਦੇ ਹੋ, ਇਹ ਕੰਮ ਕਰਨਾ ਚਾਹੁੰਦੇ ਹੋ, ਤੁਹਾਡਾ ਇਸ ਕੰਮ ਦੇ ਵਿੱਚ ਇੰਟਰਸਟ ਹੈਗਾ। ਜਿਵੇਂ ਕਿ ਥੰਬਨੇਲ ਵਿੱਚ ਲਿਖਿਆ ਹੈ ਕਿ ਕੁੱਕੜਾਂ ਦਾ ਫਾਰਮ ਕਰਨ ਲਈ ਕਿੰਨੇ ਕੁ ਪੈਸੇ ਲੱਗ ਜਾਂਦੇ ਹਨ, ਉਸ ਦਾ ਸਿੱਧਾ ਜਿਹਾ ਜਵਾਬ ਹੈ, ਇੱਕ ਕੁੱਕੜ ਨੂੰ ਜਾਂ ਕੁਕੜੀ ਨੂੰ ਇੱਕ ਦਿਨ ਤੋਂ ਲੈ ਕੇ ਜਿੰਨਾ ਟਾਈਮ ਉਹ ਆਂਡੇ ਦੇਣ ਤੇ ਜਾਂ ਮੀਟ ਦੇ ਕਾਬਿਲ ਨਹੀਂ ਹੋ ਜਾਂਦਾ, 250 ਰੁਪਏ ਤੋਂ ਲੈ ਕੇ 350 ਰੁਪਏ ਦੇ ਵਿੱਚ ਖਰਚਾ ਖਾ ਜਾਂਦਾ ਹੈ। ਥੋੜ੍ਹਾ ਜਿਹਾ ਮੈਂ ਆਪਣੇ ਬਾਰੇ ਦੱਸ ਦਿਆਂ। ਮੈਨੂੰ 4 ਸਾਲ ਹੋ ਗਏ ਇਸ ਲਾਈਨ ਦੇ ਵਿੱਚ ਆਏ ਨੂੰ, ਇਸ ਕਿੱਤੇ ਦੇ ਵਿੱਚ ਆਏ ਨੂੰ। ਮੇਰਾ ਤਜਰਬਾ 4 ਸਾਲਾਂ ਦਾ ਹੈ। ਪਹਿਲਾਂ ਮੈਂ ਬਿਲਕੁਲ ਅਣਜਾਣ ਸੀ ਇਸ ਕੰਮ ਤੋਂ। ਖਰਚਾ ਤੁਹਾਨੂੰ ਮੈਂ ਦੱਸਤਾ ਕਿੰਨਾ ਆਉਂਦਾ ਹੈ ਇੱਕ ਬੱਚੇ ਨੂੰ ਪਾਲਣ ਤੇ। ਹੁਣ ਅੱਗੇ ਆਪਾਂ ਸ਼ੈੱਡ ਬਾਰੇ, ਸਾਂਭ ਸੰਭਾਲ ਬਾਰੇ, ਆਉਣ ਵਾਲੀਆਂ ਬਿਮਾਰੀਆਂ ਬਾਰੇ ਇਸ ਵੀਡੀਓ ਦੇ ਵਿੱਚ ਗੱਲਬਾਤ ਜਿਹੜੀ ਹੈਗੀ ਕਰਾਂਗੇ। ਜੇ ਤੁਸੀਂ 100 ਬੱਚਾ ਰੱਖਣਾ ਚਾਹੁੰਦੇ ਹੋ ਤਾਂ ਤੁਹਾਡੇ ਕੋਲ 25,000 ਤੋਂ ਲੈ ਕੇ 35,000 ਰੁਪਏ ਹੋਣਾ ਚਾਹੀਦਾ ਹੈ। ਇਹ ਕੇਵਲ ਫੀਡ ਦਾ ਖਰਚਾ ਹੈ। YouTube ਵਾਲੀਆਂ ਵੀਡੀਓ ਦੇਖ ਕੇ ਬੱਚੇ ਨਾ ਰੱਖੋ, ਵੱਡਾ ਘਾਟਾ ਖਾਓਗੇ। ਪਹਿਲਾਂ ਜਾਣਕਾਰੀ ਲਓ, ਫਿਰ ਕਿਹੜੀ ਬਰੀਡ ਰੱਖਣੀ ਹੈ, ਕਿਉਂ ਰੱਖਣੀ ਹੈ, ਡਿਮਾਂਡ ਹੈਗੀ ਹੈ ਤੁਹਾਡੇ ਏਰੀਏ ਦੇ ਵਿੱਚ, ਇਹ ਸਭ ਚੀਜ਼ਾਂ ਨੋਟ ਕਰੋ। ਉਸ ਤੋਂ ਬਾਅਦ ਚੰਗੀ ਜਗ੍ਹਾ ਤੋਂ ਚੰਗੇ ਬਰੀਡਰ ਤੋਂ ਬੱਚੇ ਲਓ, ਵਧੀਆ ਤਰੀਕੇ ਨਾਲ ਸਾਂਭ ਸੰਭਾਲ ਕਰੋ। 100% ਗਰੰਟੀ ਨਾਲ ਮੈਂ ਕਹਿ ਸਕਦਾ ਤੁਹਾਨੂੰ ਫਾਇਦਾ ਜ਼ਰੂਰ ਹੋਵੇਗਾ dasi poultry farm ਦੇ ਵਿੱਚ। ਜੇ ਤੁਹਾਡੇ ਏਰੀਏ ਦੇ ਵਿੱਚ dasi poultry farm ਜਾਂ ਦੇਸੀ ਕੁੱਕੜ ਕੁਕੜੀਆਂ ਦੀ ਮਾਰਕੀਟ ਨਹੀਂ ਹੈਗੀ, ਦੇਸੀ ਆਂਡਿਆਂ ਦੀ ਮਾਰਕੀਟ ਨਹੀਂ ਹੈਗੀ, ਡਿਮਾਂਡ ਨਹੀਂ ਹੈਗੀ, ਤਾਂ ਤੁਸੀਂ ਇਹ ਕੰਮ ਨਾ ਕਰੋ, ਘਾਟਾ ਖਾਓਗੇ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਕੁੱਕੜਾਂ ਦੇ ਸ਼ੈੱਡ ਬਾਰੇ। ਕੋਈ ਬਹੁਤ ਜ਼ਿਆਦਾ ਖਰਚ ਕਰਨ ਦੀ ਲੋੜ ਨਹੀਂ ਹੈਗੀ। ਜੇ ਆਪਣੇ ਘਰ ਦੇ ਵਿੱਚ ਕੋਈ ਕਮਰਾ ਵਾਧੂ ਪਿਆ ਹੈ ਤੇ ਉਸ ਦੇ ਵਿੱਚ ਹੀ ਤੁਸੀਂ ਕੰਮ ਸਟਾਰਟ ਕਰ ਸਕਦੇ ਹੋ ਛੋਟੇ ਲੈਵਲ ਤੋਂ। ਦੇਸੀ ਕੁੱਕੜ ਕੁਕੜੀਆਂ ਰੱਖਣਾ ਪਹਿਲਾਂ ਪਿੰਡਾਂ ਦੇ ਵਿੱਚ ਆਮ ਗੱਲ ਹੁੰਦੀ ਸੀ। ਪਹਿਲਾਂ ਪਿੰਡਾਂ ਵਾਲੇ ਬਜ਼ੁਰਗ ਕੁੱਕੜ ਕੁਕੜੀਆਂ ਬੱਚੇ ਆਮ ਹੀ ਘਰੇ ਰੱਖਦੇ ਸੀ। ਹੁਣ ਇਹ ਬਿਜ਼ਨਸ ਬਣ ਗਿਆ, ਲੋਕ ਥੋੜ੍ਹੇ ਜਿਹੇ ਮਾਡਰਨ ਹੋ ਗਏ। ਇਹਨਾਂ ਨੂੰ ਲੱਗਣ ਵਾਲੀਆਂ ਬਿਮਾਰੀਆਂ ਕਾਫੀ ਤਰ੍ਹਾਂ ਦੀਆਂ ਹੁੰਦੀਆਂ ਤੇ ਅਲੱਗ-ਅਲੱਗ ਉਮਰ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਬਿਮਾਰੀਆਂ ਲੱਗਦੀਆਂ। ਛੋਟੀ ਉਮਰ ਦੇ ਵਿੱਚ ਅਲੱਗ ਬਿਮਾਰੀ ਲੱਗਦੀ ਆ, ਫੀਡ ਅਲੱਗ ਹੁੰਦੀ ਆ। ਵੱਡੀ ਉਮਰ ਦੇ ਵਿੱਚ ਹੋਰ ਬਿਮਾਰੀ ਲੱਗਦੀ ਤੇ ਫੀਡ ਅਲੱਗ ਹੁੰਦੀ ਆ। ਹਰ ਇੱਕ ਮਹੀਨੇ ਬਾਅਦ ਫੀਡ ਵੀ ਚੇਂਜ ਹੁੰਦੀ ਆ ਤੇ ਬਿਮਾਰੀਆਂ ਵੀ ਚੇਂਜ ਹੁੰਦੀਆਂ। ਸੋ ਪੂਰੀ ਜਾਣਕਾਰੀ ਲਓ, ਉਸ ਤੋਂ ਬਾਅਦ ਕੰਮ ਕਰੋ। ਚੰਗੇ ਥਾਂ ਤੋਂ ਚੰਗੇ ਬੱਚੇ ਚੰਗੀ ਕੁਆਲਿਟੀ ਦੇ ਲਓ। Dasi poultry farm ਦੇ ਵਿੱਚ ਤੁਸੀਂ ਇੱਕ ਦਿਨ ਦੇ ਬੱਚੇ ਤੋਂ ਲੈ ਕੇ ਇਹਨਾਂ ਦੀ ਫੀਡ, ਇਹਨਾਂ ਦੀ ਮੈਡੀਸਨ, ਇਹਨਾਂ ਦੇ ਬੱਚਿਆਂ ਦੇ ਆਂਡੇ, ਸਭ ਕੁਝ ਵਧੀਆ ਬਿਜ਼ਨਸ ਕਰ ਸਕਦੇ ਹੋ। ਤੁਹਾਡੇ ਕੋਲੇ ਆਪਸ਼ਨਾਂ ਕਾਫੀ ਵੱਧ ਜਾਂਦੀਆਂ।
ਤੁਸੀਂ ਬੱਚੇ ਇੱਕ ਥਾਂ ਦੇ ਉੱਪਰ ਹੀ ਰੱਖਣਾ, ਬਾਹਰ ਖੁੱਲ੍ਹੇ ਨਹੀਂ ਛੱਡਣੇ। 3 ਸਕੁਏਅਰ ਫੁੱਟ ਇੱਕ ਬੱਚੇ ਨੂੰ ਜਗ੍ਹਾ ਚਾਹੀਦੀ ਆ, ਉਹ ਤੁਰ ਫਿਰ ਸਕੇ, ਖੁੱਲ੍ਹਾ ਰਹਿ ਸਕੇ। ਜੇ ਤੁਸੀਂ ਬਾਹਰ ਛੱਡਣਾ ਚਾਹੁੰਦੇ ਹੋ ਤਾਂ ਫਿਰ 2 ਸਕੁਏਅਰ ਫੁੱਟ ਹੀ ਜਗ੍ਹਾ ਬਹੁਤ ਹੈ। YouTube ਉੱਪਰ ਪਾਈਆਂ ਵੀਡੀਓ ਦੇਖ ਕੇ ਕੰਮ ਸ਼ੁਰੂ ਨਾ ਕਰਿਓ। ਮੈਂ ਅੱਜ ਤੋਂ 4 ਸਾਲ ਪਹਿਲਾਂ ਕੀਤਾ ਸੀ, ਵੱਡਾ ਘਾਟਾ ਖਾਧਾ ਸੀ, ਨੁਕਸਾਨ ਹੋਇਆ ਸੀ। ਆਪਣੇ ਲੈਵਲ 'ਤੇ ਜਾਣਕਾਰੀ ਇਕੱਠੀ ਕਰੋ, ਆਪਣੇ ਏਰੀਏ ਦੀ ਡਿਮਾਂਡ ਦੇਖੋ, ਉਸ ਤੋਂ ਬਾਅਦ ਕੰਮ ਸ਼ੁਰੂ ਕਰੋ। ਜੇਕਰ ਤੁਸੀਂ ਆਪਣੇ ਬੱਚਿਆਂ ਨੂੰ ਬਿਮਾਰੀ ਨਹੀਂ ਪੈਣ ਦਿੰਦੇ, ਵਧੀਆ ਸਾਂਭ ਸੰਭਾਲ ਰੱਖਦੇ ਹੋ, ਥੱਲੇ ਥਾਂ ਸੁੱਕਾ ਰੱਖਦੇ ਹੋ, ਬੱਚਿਆਂ ਦੀ ਫੀਡ ਆਪ ਤਿਆਰ ਕਰ ਸਕਦੇ ਹੋ, ਤਾਂ ਤੁਸੀਂ ਬੱਚਿਆਂ ਨੂੰ 25,000 ਦੇ ਵਿੱਚ 100 ਬੱਚਾ, ਮਤਲਬ 250 ਤੋਂ ਲੈ ਕੇ 300 ਦੇ ਵਿੱਚ ਹੀ ਤਿਆਰ ਕਰ ਸਕਦੇ ਹੋ। ਮੈਨੂੰ ਯੂਟਿਊਬਰਾਂ ਵਾਂਗ ਤੁਹਾਡੇ ਸਾਹਮਣੇ ਕੈਲਕੂਲੇਟਰ ਕਰਕੇ ਹਿਸਾਬ ਕਿਤਾਬ ਕਰਨਾ ਨਹੀਂ ਆਉਂਦਾ, ਨਾ ਹੀ ਹੋ ਸਕਦਾ। ਜੇਕਰ 100 ਬੱਚਾ ਤੁਸੀਂ ਰੱਖਦੇ ਹੋ, ਵਿੱਚੋਂ ਇੱਕ ਦੋ ਬੱਚੇ ਤੁਹਾਡੇ ਮਰਦੇ ਹਨ, ਤੁਹਾਨੂੰ ਕਿੰਨੇ ਪੈਸੇ ਬਚ ਜਾਣਗੇ? ਹੁਣ ਆਪਾਂ ਅੱਗੇ ਇਸ ਵਿਸ਼ੇ 'ਤੇ ਗੱਲ ਕਰਾਂਗੇ। ਇੱਕ ਬੱਚਾ 250 ਤੋਂ 300 ਰੁਪਏ ਖਾ ਕੇ ਤੁਹਾਨੂੰ 4 ਮਹੀਨਿਆਂ ਬਾਅਦ ਆਮਦਨ ਦੇਣ ਸ਼ੁਰੂ ਕਰੇਗਾ। ਮੀਟ ਦੇ ਰੂਪ ਦੇ ਵਿੱਚ ਜਾਂ ਆਂਡਿਆਂ ਦੇ ਰੂਪ ਦੇ ਵਿੱਚ। ਜੇਕਰ ਤੁਸੀਂ ਮੀਟ ਵੇਚਦੇ ਹੋ ਤਾਂ 4 ਮਹੀਨਿਆਂ ਦਾ ਬੱਚਾ ਅੰਦਾਜ਼ਾ 3 ਕਿੱਲੋ ਦਾ ਹੋ ਜਾਵੇਗਾ, ਜੇਕਰ ਤੁਸੀਂ ਵਧੀਆ ਸਾਂਭ ਸੰਭਾਲ ਰੱਖਦੇ ਹੋ ਤਾਂ। ਉਸ ਤੋਂ ਬਾਅਦ ਉਸ ਬੱਚੇ ਨੂੰ ਤੁਸੀਂ 130-35 ਰੁਪਏ ਕਿੱਲੋ ਦੇ ਹਿਸਾਬ ਨਾਲ ਮਾਰਕੀਟ ਦੇ ਵਿੱਚ ਬੜੇ ਆਰਾਮ ਨਾਲ ਵੇਚ ਸਕਦੇ ਹੋ। 130 ਗੁਣਾ 3 ਬਰਾਬਰ 390। ਜੇਕਰ ਤੁਸੀਂ ਮੀਟ ਦਾ ਕੰਮ ਕਰਦੇ ਹੋ ਤਾਂ ਤੁਹਾਨੂੰ 100 ਰੁਪਏ ਇੱਕ ਬੱਚੇ ਮਗਰ 3 ਤੋਂ 4 ਮਹੀਨਿਆਂ ਬਾਅਦ ਬਚ ਸਕਦਾ ਹੈ। ਜੇਕਰ ਤੁਸੀਂ 1000 ਬੱਚਾ ਪਾ ਲੈਂਦੇ ਹੋ ਤਾਂ ਤੁਹਾਨੂੰ ਲਗਭਗ ਲੱਖ ਰੁਪਈਆ 4 ਮਹੀਨਿਆਂ ਦੇ ਵਿੱਚ 1000 ਬੱਚੇ ਮਗਰ ਬਚ ਜਾਵੇਗਾ, ਪਰ ਤੁਹਾਨੂੰ 3 ਤੋਂ 4 ਲੱਖ ਰੁਪਈਆ ਪਹਿਲਾਂ ਘਰੋਂ ਲਾਉਣਾ ਪਵੇਗਾ। 500 ਰੁਪਏ ਦਾ ਬੱਚਾ ਸਿਰਫ YouTube ਦੇ ਉੱਪਰ ਵਿਕਦਾ ਹੈ। ਆਮ ਪਿੰਡਾਂ ਦੇ ਵਿੱਚ ਬਹੁਤ ਘੱਟ ਚਾਂਸ ਹੁੰਦੇ ਹਨ। ਸੋ ਸਹੀ ਤਰੀਕਾ ਪ੍ਰੋਫਿਟ ਲੈਣ ਦਾ, ਫਾਇਦਾ ਲੈਣ ਦਾ ਇਹ ਹੈ।
ਜੇਕਰ ਤੁਹਾਡੇ ਮਨ ਦੇ ਵਿੱਚ ਇਹ ਗੱਲ ਚੱਲ ਰਹੀ ਹੈ ਕਿ 100 ਬੱਚਾ ਲਵਾਂਗੇ, 500 ਦੇ ਹਿਸਾਬ ਦੇ ਨਾਲ ਵੇਚਾਂਗੇ, 4 ਮਹੀਨਿਆਂ ਦੇ ਬਾਅਦ ਮਾਲੋ ਮਾਲ ਹੋ ਜਾਂਗੇ, 50,000 ਰੁਪਈਆ ਕਮਾ ਲਾਂਗੇ, ਤਾਂ ਇਹ ਵਹਿਮ ਕੱਢ ਦਿਓ। ਅਸਲੀਅਤ ਵਿੱਚ ਇਦਾਂ ਦਾ ਕੁਝ ਨਹੀਂ ਹੁੰਦਾ, ਅਫਵਾਹਾਂ ਤੋਂ ਬਚੋ। ਪੋਲਟਰੀ ਬਾਰੇ, dasi poultry ਬਾਰੇ ਹੋਰ ਜਾਣਕਾਰੀ ਲੈਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ। ਜੇ ਕੋਈ ਗੱਲ ਰਹਿ ਗਈ ਹੋਵੇ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ, ਅਗਲੀ ਵੀਡੀਓ ਦੇ ਵਿੱਚ ਆਪਾਂ ਉਸ ਟੌਪਿਕ ਉੱਪਰ ਬਣਾ ਲਾਂਗੇ। ਅਗਲੀ ਵੀਡੀਓ ਆਪਾਂ ਉਸ ਟੌਪਿਕ ਉੱਪਰ ਬਣਾ ਲਾਂਗੇ। ਧੰਨਵਾਦ ਜੀ ਸਾਰਿਆਂ ਦਾ ਵੀਡੀਓ।